ਹੋ ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ, ਹੋ 2.5 ਸਾਲ ਤੈਨੂੰ ਹੋ ਗਏ, ਨਾ ਲਾ ਬਹਾਨਾ। ਹੋ ਸੁਣ ਲੈ ਸਾਡੀ ਗੱਲ ਵੇ ਮਾਨਾ, ਕਰ ਦੇ ਮਸਲੇ ਹੱਲ ਵੇ ਮਾਨਾ। ਹੋ ਦੁਖੀ ਹੋ ਕੇ ਦਿਲ ਦਿੰਦਾ ਤਾਨਾ, ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ। ਹੋ ਚਾਈਂ ਚਾਈਂ ਸੀ ਵੋਟਾਂ ਪਾਈਆਂ, ਤਾਂ ਹੀ 92 ਸੀਟਾਂ ਆਈਆਂ। ਹੋ ਚਾਈਂ ਚਾਈਂ ਸੀ ਵੋਟਾਂ ਪਾਈਆਂ, ਤਾਂ ਹੀ 92 ਸੀਟਾਂ ਆਈਆਂ। ਹੋ ਵੋਟਾਂ ਵੇਲੇ ਕਹਿੰਦਾ ਸੀ ਕਰੂੰ ਪੰਜਾਬ ਖੁਸ਼ਹਾਲ ਵੇ ਮਾਨਾ, ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ। 2.5 ਸਾਲ ਤੈਨੂੰ ਹੋ ਗਏ, ਨਾ ਲਾ ਬਹਾਨਾ, ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ। ਹੋ ਨਵਿਆਂ ਨੂੰ ਪੇਅ ਸਕੇਲ ਦੀ ਟੈਨਸ਼ਨ, ਕਰ ਦੇ ਬਹਾਲ ਪੁਰਾਣੀ ਪੈਨਸ਼ਨ। ਨਵਿਆਂ ਨੂੰ ਪੇਅ ਸਕੇਲ ਦੀ ਟੈਨਸ਼ਨ, ਕਰ ਦੇ ਬਹਾਲ ਪੁਰਾਣੀ ਪੈਨਸ਼ਨ। ਹੁਣ ਤਾਂ ਲੈ ਲੈ ਕੋਈ ਐਕਸ਼ਨ, ਮਾਨਾ ਦੇਖ ਲਿਆ ਤੂੰ ਰਿਐਕਸ਼ਨ। ਉਹ ਵੋਟਾਂ ਵੇਲੇ ਕਹਿੰਦਾ ਸੀ, ਵੋਟਾਂ ਵੇਲੇ ਕਹਿੰਦਾ ਸੀ ਕਰੂੰ ਪੰਜਾਬ ਖੁਸ਼ਹਾਲ ਵੇ ਮਾਨਾ, ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ। ਅਮਨ ਅਰੋੜਾ, ਹਰਪਾਲ ਚੀਮਾ ਸੀ ਪਹਿਲਾਂ ਸਾਡੀ ਹਾਮੀ ਭਰਦੇ, ਉਹ ਮੀਟਿੰਗ ਦੇ ਕੇ ਕਿਉਂ ਨਹੀਂ ਸਾਡੇ ਨਾਲ ਮੀਟਿੰਗ ਕਰਦੇ? ਹੋ ਕਾਂਗਰਸ ਵਾਂਗੂ ਆਪ ਵੀ, ਕਾਂਗਰਸ ਵਾਂਗੂ ਆਪ ਵੀ ਧੱਕਾ ਕਰਦੀ ਕਿਉਂ ਸਾਡੇ ਨਾਲ ਵੇ ਮਾਨਾ? ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ, 2.5 ਸਾਲ ਤੈਨੂੰ ਹੋ ਗਏ, ਨਾ ਲਾ ਬਹਾਨਾ। ਸੁਣ ਲੈ ਸਾਡੀ ਗੱਲ ਵੇ ਮਾਨਾ, ਕਰ ਦੇ ਮਸਲੇ ਹੱਲ ਵੇ ਮਾਨਾ, ਪੇਅ ਸਕੇਲ ਪੰਜਾਬ ਦਾ ਕਰ ਬਹਾਲ ਵੇ ਮਾਨਾ। ਇਨਕਲਾਬ ਜਿੰਦਾਬਾਦ।